ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਪਰਾਲੀ ਸਾੜਨ ਵਾਲੇ ਕਿਸਾਨਾਂ ਨੂੰ ਜੁਰਮਾਨਾ ਲਾਉਣ ਦੇ ਹੁਕਮ ਦਿੱਤੇ ਨੇ। ਕਿਸਾਨਾਂ ਨੂੰ ਪੱਚੀ ਸੌ ਰੁਪਏ ਤੋਂ ਲੈ ਕੇ ਪੰਦਰਾਂ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਦੇਣਾ ਪੈ ਸਕਦਾ ਹੈ। ਵਾਤਾਵਰਣ ਪ੍ਰਦੂਸ਼ਣ ਅਤੇ ਜ਼ਮੀਨ ਦੀ ਉਪਜਾਊ ਸ਼ਕਤੀ ਘਟਣ ਦਾ ਹਵਾਲਾ ਦਿੰਦਿਆਂ ਟ੍ਰਿਬਿਊਨਲ ਨੇ ਸਖਤੀ ਦਿਖਾਈ ਹੈ। ਪਰ ਕਿਸਾਨ ਦੱਸ ਰਹੇ ਨੇ ਆਪਣੀਆਂ ਮਜਬੂਰੀਆਂ ਕਿ ਕਿਉਂ ਉਹਨਾਂ ਨੂੰ ਫਸਲ ਦੀ ਰਹਿੰਦ ਖੂੰਹਦ ਸਾੜਨੀ ਪੈਂਦੀ ਹੈ।
ਸਾਡਾ ਜ਼ਿਆਦਾ ਖਰਚਾ ਹੁੰਦਾ ਜੀ। ਹੁਣ ਇਹਨੂੰ ਘਰ 'ਚ ਵੱਢਦੇ ਹਾਂ ਜੀ ਅਸੀਂ ਪਹਿਲਾਂ, ਫਿਰ ਇਹ ਸੁੱਕਦੇ ਨੇ, ਫਿਰ ਅਸੀਂ ਅੱਗ ਲਾਉਂਦੇ ਹਾਂ, ਫਿਰ ਉਦੋਂ ਮਗਰੋਂ ਸਾਡਾ ਖਰਚਾ ਘਟਦਾ ਕੁਛ, ਨਹੀਂ ਤਾਂ ਖਰਚਾ ਸਾਡਾ ਵੱਧਦੇ ਵੱਧ ਹੋਈ ਜਾਣਾ ਜੀ। ਤੇ ਨਹੀਂ ਇਹ ਤਾਂ ਪਰਾਲੀ ਠੀਕ ਹੀ ਨਹੀਂ ਆਉਂਦੀ। ਕਿਸਾਨ ਦੀ ਮਜਬੂਰੀ ਹੈ ਜੀ, ਇੱਕ ਲੱਖ ਬੀਜਣੀ ਪੈਂਦੀ ਹੈ, ਫੂਸ ਜ਼ਿਆਦਾ ਇਕੱਠਾ ਹੋ ਜਾਂਦਾ, ਮਸ਼ੀਨਾਂ ਦੇ ਵਿੱਚ ਫਸਦਾ, ਇਹਦੇ ਨਾਲ ਬਿਜਾਈ ਨਹੀਂ ਵਧੀਆ ਹੁੰਦੀ, ਛੇਤੀ ਹੁੰਦੀ ਹੈ ਜੀ। ਅੱਗ ਲਾ ਕੇ ਅਸੀਂ ਨਾਲ ਦੀ ਨਾਲ ਹੈਰੋਂ ਫੇਰ ਕੇ ਹੋਰ ਕਰਕੇ ਬੀਜਣ ਲੱਗ ਜਾਂਦੇ ਹਾਂ, ਨਹੀਂ ਤਾਂ ਇਹ ਬੀਜਦੀ ਹੀ ਨਹੀਂ, ਜ਼ਿਆਦਾ ਫੂਸ ਹੁੰਦਾ। ਜਿਹੜੀਆਂ ਡਰਿੱਲਾਂ ਨੇ ਇਹਨਾਂ ਦੀਆਂ ਹੁਣ ਆਪਾਂ ਨੇ ਡਰਿੱਲਾਂ ਲਈਆਂ ਹੋਈਆਂ ਨੇ, ਉਹਨਾਂ ਨਾਲੇ ਬੀਜਣੀ ਪੈਣੀ ਹੈ। ਜਾਂ ਕੋਈ ਸਰਕਾਰ ਇਹੋ ਜਿਹਾ ਕਾਨੂੰਨ ਕੱਢੇ, ਕੋਈ ਹੋਰ ਕਰੇ ਵੀ ਇਹਨੂੰ ਬੰਨ ਬੰਨ ਗਠੜੀਆਂ ਜਾਂ ਕੋਈ ਹੋਰ ਕਰਕੇ ਵੱਢ ਕੇ ਜਾਂ ਕਿਵੇਂ ਖੇਤ ਚੋਂ ਚੱਕੀ ਜਾਵੇ, ਸਾਫ਼ ਹੋਣ ਖੇਤ, ਫਿਰ ਇਹਦਾ ਮਸਲਾ ਹੱਲ ਹੋ ਸਕਦਾ ਜੀ।
ਜਿਵੇਂ ਤੁਸੀਂ ਜਿਹੜੇ ਪਰਾਲੀ ਨੂੰ ਕੁਤਰਾ ਕਰ ਕੀਤਾ ਜਾਂਦਾ, ਜਿਹੜੀ ਮਸ਼ੀਨਰੀ ਆ ਉਹ ਇੰਨੀ ਮਹਿੰਗੀ ਹੈ, ਜੱਟ ਦੀ ਖਰੀਦ ਤੋਂ ਪਹੁੰਚ ਤੋਂ ਬਾਹਰ ਹੈ। ਇਹ ਕਹਿੰਦੇ ਸਬਸਿਡੀ ਦੇਵਾਂਗੇ, ਸਬਸਿਡੀ ਕਦੋਂ ਦੇਣਗੇ? ਨਾ ਰੂਟਾਵੀਟਰ ਦੀ ਸਬਸਿਡੀ ਮਿਲ ਰਹੀ ਹੈ ਕਿਸੇ ਵਿੱਚ। ਕਹਿ ਦਿੰਦੇ ਆ, ਕਰਦੇ ਕੁਝ ਨਹੀਂ ਹੈਗੇ। ਭਾਵੇਂ ਕਾਂਗਰਸੀ ਨੇ, ਭਾਵੇਂ ਅਕਾਲੀ ਨੇ, ਭਾਵੇਂ ਭਾਜਪਾਈ ਨੇ, ਭਾਵੇਂ ਕੋਈ ਵੀ ਸਰਕਾਰ ਹੈ। ਜਿਹੜੀਆਂ ਸਰਕਾਰਾਂ ਨੇ ਮਤਲਬ ਵੱਡੇ ਵੱਡੇ ਉਹਨਾਂ ਨੂੰ ਪਾਲਦੇ ਨੇ, ਕਿਸਾਨਾਂ ਦਾ ਕੋਈ ਦੁੱਖ ਨਹੀਂ ਸੁਣ ਰਿਹਾ ਜੀ। ਕਿਸਾਨ ਸਭ ਤੋਂ ਬੇਹਾਲ ਹੈ। ਕਿਸਾਨ ਦਾ ਕਿੰਨਾ ਖਰਚਾ ਆਉਂਦਾ? ਇਹ ਕਹਿੰਦੇ ਕਿਸਾਨ ਧੂੰਆਂ ਫੈਲਾਉਂਦਾ, ਕਿਸਾਨ ਦਾ ਦਸ ਦਿਨ ਧੂੰਆਂ ਫੈਲਾਉਂਦਾ ਵੱਧ ਤੋਂ ਵੱਧ। ਫੈਕਟਰੀਆਂ ਕਿੰਨਾ ਧੂੰਆਂ ਕੱਢਦੀਆਂ ਨੇ। ਕਿਸਾਨ ਪਾਣੀ ਜ਼ਹਿਰੀਲਾ ਕਰਦਾ। ਪਾਣੀ ਨੂੰ ਤੁਸੀਂ ਤਿੰਨ ਫੁੱਟ ਤੋਂ ਥੱਲੇ ਪੱਟ ਕੇ ਜਿਹੜੇ ਤੱਤ ਨੇ ਥੱਲੇ ਨਹੀਂ ਜਾਣਗੇ। ਜਿਹੜੇ ਫੈਕਟਰੀ ਦੇ ਵਿੱਚ ਵੀਹ ਵੀਹ ਇੰਚੀ ਬੋਰ ਨੀਚੇ ਜਾ ਰਹੇ ਤੇਜ਼ਾਬ ਪਾਣੀ ਉਹਨਾਂ ਨੂੰ ਗੰਦਾ ਹੁੰਦਾ। ਕਿਸਾਨਾਂ ਨੂੰ ਸਿਰਫ ਬਦਨਾਮ ਕਰ ਰੱਖਿਆ। ਕਿਸਾਨ ਦੇ ਮਾਰਨ ਜਿਹੜੇ ਸਿਆਸੀ ਲੀਡਰ ਨੇ, ਸਿਆਸੀ ਪਾਰਟੀ, ਕੋਈ ਵੀ ਪਾਰਟੀ ਨਾਲ ਮੈਂ ਉਹ ਨਹੀਂ ਕਰਦਾ ਹੈਗਾ। ਸਾਰੀਆਂ ਪਾਰਟੀਆਂ ਕਿਸਾਨਾਂ ਨੂੰ ਮਤਲਬ ਮਾਰ ਕੇ ਥੱਲੇ ਦੱਬ ਕੇ ਰਾਜੀ ਨੇ ਵੀ ਇਹ ਉਹਦਾ ਬਸ ਨਾ ਜਿਉਵੇ ਨਾ ਮਰੇ, ਬਸ ਸਿਸਕਦਾ ਰਹੇ।
ਦਾ ਕੋਈ ਹੱਲ ਹੈ ਹੀ ਨਹੀਂ, ਇਸ ਤੋਂ ਬਿਨਾਂ ਬਿਜਾਈ ਹੋ ਹੀ ਨਹੀਂ ਸਕਦੀ ਹੈਗੀ। ਜਾਂ ਜਿਹੜੀ ਮਸ਼ੀਨਰੀ ਹੈਗੀ ਸਰ, ਇਹ ਮਹਿੰਗੀ ਇੰਨੀ ਹੈ ਜਿਹੜੀ ਹਰ ਕਿਸਾਨ ਦੇ ਵੱਸ ਦੀ ਗੱਲ ਹੈ ਹੀ ਨਹੀਂ ਵੀ ਉਹ ਖਰੀਦ ਸਕੇ, ਅਤੇ ਕੋਈ ਛੋਟਾ ਟਰੈਕਟਰ ਨਹੀਂ ਇਹਦੇ ਵਿੱਚ ਕੰਮ ਕਰਦਾ ਹੈਗਾ। ਅਤੇ ਹੈਪੀ ਸੀਡਰ ਵਗੈਰਾ ਦੀ ਜਿਹੜੀ ਬਿਜਾਈ ਹੈ, ਇਹ ਬਹੁਤ ਘੱਟ ਜ਼ਮੀਨਾਂ 'ਚ ਹੋ ਸਕਦੀ ਹੈ, ਜ਼ਿਆਦਾ ਜ਼ਮੀਨਾਂ 'ਚ ਨਹੀਂ ਹੋ ਸਕਦੀ। ਜਿੱਥੇ ਜ਼ਮੀਨਾਂ ਰੇਤਲੀਆਂ, ਉੱਥੇ ਨਹੀਂ ਇਹਦੀ ਬਿਜਾਈ ਹੋ ਸਕਦੀ, ਉੱਥੇ ਸਿਉਂਕ ਪੈਂਦੀ ਆ, ਚੂਹਾ ਪੈਂਦਾ। ਅਤੇ ਦੂਸਰਾ ਉਸ ਤੋਂ ਬਾਅਦ ਜਿੱਥੇ ਹੈਪੀ ਸੀਡਰ ਦੀ ਬਿਜਾਈ ਹੋਈ ਹੋਈ ਹੈ ਨਾ, ਉੱਥੇ ਜੇ ਕੋਈ ਤੀਲੀ ਲੱਗ ਜੇ, ਅੱਗ ਲੱਗ ਜੇ, ਤਾਂ ਉਹ ਸਾਰੀ ਕਣਕ ਬੇਕਾਰ ਹੋ ਜਾਂਦੀ ਹੈ।
ਜਿੱਦਾਂ ਗੌਰਮੈਂਟ ਫੋਰਨ ਕੰਟਰੀ 'ਚ ਕਰਦੀ ਹੈ, ਕਿਸਾਨਾਂ ਨੂੰ ਸਹੂਲਤਾਂ ਦਿੰਦੀ ਹੈ, ਜਿਵੇਂ ਚੀਜ਼ਾਂ ਨੇ ਆਪਣੀਆਂ ਪਰਾਲੀ ਕੁਤਰਨ ਵਾਲੀਆਂ, ਜਿਵੇਂ ਫੈਕਟਰੀਆਂ ਨੂੰ ਸ਼ੂਗਰ ਮਿਲਾਂ ਨੂੰ ਫੰਡ ਦਿੰਦੀ ਹੈ, ਬੜੇ ਬੜੇ ਕੋਆਪਰੇਟਿਵ ਨੇ ਬੜੇ ਬੜੇ ਕਰਜ਼ੇ ਉਹਨਾਂ ਦੇ ਖਤਮ ਕਰ ਦਿੰਦੀ ਹੈ। ਕਿਸਾਨਾਂ ਨੂੰ ਮੁਫਤ ਨਹੀਂ ਦੇ ਸਕਦੀ ਇਹ ਚੀਜ਼ਾਂ ਬਣਾਉਣ ਵਾਸਤੇ ਵੀ ਆਪਣੀ ਪਰਾਲੀ ਬਣਾ ਕੇ ਆਪ ਸਾਂਭੇ। ਗੌਰਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ, ਜਿਹੜੀ ਸਰਕਾਰ ਹੁੰਦੀ ਹੈ, ਵੀ ਲੋਕਾਂ ਨੂੰ ਮਤਲਬ ਸਹੂਲਤ ਦੇਵੇ, ਲੋਕਾਂ ਦੇ ਜੀਵਨ ਦੀ ਰੱਖਿਆ ਕਰੇ। ਇਹ ਕਰਦੇ ਕੁਛ ਨਹੀਂ, ਉਹ ਤਾਂ ਆਪਣੇ ਪੇਟ ਨਹੀਂ ਪਲਦੇ।
ਇਹਦਾ ਹੱਲ ਵੀਰ ਜੀ ਇਹ ਹੈ ਵੀ ਇੱਕ ਤਾਂ ਜਿਹੜੀ ਮਸ਼ੀਨਰੀ ਆ ਸਾਨੂੰ ਸਬਸਿਡੀ 'ਤੇ ਦਿੱਤੀ ਜਾਵੇ, ਜਾਂ ਕੋਈ ਇਸ ਤਰ੍ਹਾਂ ਸੁਸਾਇਟੀਆਂ ਥਰੂ ਜਾਂ ਉਸ ਤਰ੍ਹਾਂ ਦਿੱਤੀ ਜਾਵੇ, ਵੀ ਫੇਰ ਤਾਂ ਇਹਦਾ ਕੋਈ ਹੱਲ ਹੋ ਸਕਦਾ, ਜਾਂ ਹੈਪੀ ਸੀਡਰ ਵਗੈਰਾ ਪੂਰਾ ਮਤਲਬ ਸਸਤੇ ਭਾਅ 'ਤੇ ਸਾਨੂੰ ਮਿਲੇ। ਅਤੇ ਹੁਣ ਜਿਹੜੀ ਇਹ ਹੈ ਨਾ ਆਪਣੀ ਅੱਗ ਲਾਉਣੀ, ਇਹ ਸਾਡੀ ਮਜਬੂਰੀ ਬਣ ਚੁੱਕੀ ਹੈ ਵੀ ਇਹ ਤੋਂ ਬਿਨਾਂ ਬਿਜਾਈ ਹੋ ਨਹੀਂ ਸਕਦੀ ਹੈਗੀ।